ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ Meri Punjabirasoi ਚੈਨਲ ਦੇ ਉੱਪਰ। ਮੈਨੂੰ ਉਮੀਦ ਆ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਮੈਂ ਤੁਹਾਨੂੰ ਬਣਾਉਣਾ ਦੱਸ ਰਹੀ ਹਾਂਗੀ kofte। Kofte ਆਪਾਂ ਕਿਹੜੇ ਬਣਾਉਣੇ ਨੇਗੇ? ਬਹੁਤ ਸਾਰੇ ਹੁੰਦੇ ਆ ਭੈਣ ਭਰਾ ਜਾਂ ਬੱਚੇ ਜਿਹੜੇ gobhi ਦੀ ਸਬਜ਼ੀ ਨਹੀਂ ਖਾਂਦੇ। ਕਾਹਤੋਂ ਨਹੀਂ ਖਾਂਦੇ? ਜ਼ਿਆਦਾਤਰ ਤਾਂ ਖਾਂਦੇ ਹੁੰਦੇ ਆ, ਪਰ ਕਈ ਹੁੰਦੇ ਆ ਕਹਿ ਦਿੰਦੇ ਇਹਦੇ ਵਿੱਚ ਕੀੜੇ ਹੁੰਦੇ ਆ। ਤਾਂ ਉਹਨੂੰ ਆਪਾਂ ਅੱਜ ਡਿਫਰੈਂਟ ਤਰੀਕੇ ਨਾਲ ਬਣਾਉਂਦੇ ਆ। ਕਿਵੇਂ ਬਣਾਉਣੇ ਆ? ਆਪਾਂ ਨੇ ਤਿੰਨ ਚਾਰ ਟਮਾਟਰ ਲੈ ਲਏ, ਤਿੰਨ ਟਮਾਟਰ, ਬਿਨਾਂ ਲਸਣ ਪਿਆਜ਼ ਦੀ ਸਬਜ਼ੀ ਬਣਾਵਾਂਗੇ ਅੱਜ। ਤੇ ਟਮਾਟਰ ਆਪਾਂ ਕੱਟ ਲਏ ਤੇ ਨਾਲ ਉਹਦੇ ਵਿੱਚ ਅੱਧਾ ਅਦਰਕ ਦਾ ਟੁਕੜਾ ਪਾ ਲਿਆ, ਮਿਰਚਾਂ ਪਾ ਲਈਆਂ, ਦੋ ਲੌਂਗ ਪਾ ਲਏ ਤੇ ਇਹਨਾਂ ਨੂੰ ਆਪਾਂ ਅਲੱਗ ਪੀਸ ਲੈਣਾ। ਹੁਣ ਜੀ ਜਿਹੜੀ gobhi ਆ, ਮੈਂ gobhi ਕੱਦੂਕਾਸ ਕਰ ਲਈ ਤੇ ਧੋ ਕੇ ਚੰਗੀ ਤਰ੍ਹਾਂ ਗਰਮ ਪਾਣੀ ਦੇ ਵਿੱਚ ਫਿਰ ਇਹਨੂੰ ਕੱਦੂਕਾਸ ਕਰ ਲਿਆ ਤੇ ਇਹਦੇ ਵਿੱਚ ਪਾ ਲਿਆ ਥੋੜ੍ਹਾ ਜਿਹਾ ਕਾਲੀਆਂ ਮਿਰਚਾਂ ਪਾ ਲਈਆਂ ਤੇ ਥੋੜ੍ਹਾ ਜਿਹਾ ਪਾ ਲਿਆ ਲੂਣ। ਜ਼ਿਆਦਾ ਨਹੀਂ ਪਾਉਣਾ ਕਿਉਂਕਿ ਆਪਾਂ ਨੇ ਗ੍ਰੇਵੀ ਦੇ ਵਿੱਚ ਵੀ ਲੂਣ ਪਾਉਣਾ ਗਾ। ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾ ਲੈਣਾ ਹੈਗਾ ਗਰਮ ਮਸਾਲਾ ਤੇ ਜ਼ਿਆਦਾ ਮਤਲਬ ਥੋੜ੍ਹਾ ਜਿਹਾ ਪਾ ਲਓ ਇਹਦੇ ਵਿੱਚ ਧਨੀਆ, ਜੇ ਤੁਸੀਂ ਪਾਉਣਾ ਚਾਹੁੰਦੇ ਹੋ ਧਨੀਆ ਦਾ ਪਾਊਡਰ ਪਾ ਲਓ। ਤੇ ਫਿਰ ਇਹਦੇ ਵਿੱਚ ਆਪਾਂ ਨੇ ਥੋੜ੍ਹਾ ਜਿਹਾ ਪਾ ਲੈਣਾ ਜੀ ਚੌਲਾਂ ਦਾ ਆਟਾ। ਤੇ ਇਹ ਚੌਲਾਂ ਦੇ ਆਟਾ ਕਿਉਂ ਪਾਉਣਾ? ਕਿਉਂਕਿ ਚੌਲਾਂ ਦੇ ਆਟੇ ਦੇ ਨਾਲ ਜਿਹੜੇ ਇਹ ਬਹੁਤ ਹੀ ਟੇਸਟੀ ਮਤਲਬ ਆਪਣੇ ਕੋਲ kofte ਬਣਨਗੇ। ਇੱਕ ਚਮਚਾ ਚੌਲਾਂ ਦਾ ਆਟਾ ਪਾਉਣਾ ਤੇ ਦੋ ਚਮਚੇ ਆ ਜਿਹੜੇ ਉਹ ਆਪਾਂ ਪਾਉਣੇ ਆ ਬੇਸਣ ਦੇ, ਤੇ ਇਹਨਾਂ ਨੂੰ ਆਪਾਂ ਮਿਕਸ ਕਰ ਲੈਣਾ ਗਾ। ਤੇ ਉਹ ਚੌਲਾਂ ਦੇ ਆਟੇ ਦੇ ਨਾਲ ਜਿਹੜੇ ਕੋਫਤਿਆਂ ਨਾਲ ਤਾਂ ਉਹ ਪੋਲੇ ਬਣਦੇ ਆ, ਨਾਲੇ ਉਹ ਟੇਸਟੀ ਬਣਦੇ, ਉਹਨਾਂ ਦਾ ਸਵਾਦ ਆ ਜਿਹੜਾ ਚੇਂਜ ਹੋ ਜਾਂਦਾ। ਹੁਣ ਆਪਾਂ ਇਹਨੂੰ ਮਿਕਸ ਕਰ ਲਿਆ ਤੇ ਹੱਥ ਦੇ ਨਾਲ ਇਹਨਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਇਹਨੂੰ ਇੱਦਾਂ, ਪਾਣੀ ਬਿਲਕੁਲ ਨਹੀਂ ਪਾਉਣਾ ਤੇ ਆਪਾਂ gobhi ਦੇ ਵਿੱਚ ਇਹਨੂੰ ਮਿਕਸ ਕਰ ਲੈਣਾ, ਆਟਾ ਜਿਹਾ ਗੁੰਨ ਲੈਣਾ ਇਹਦਾ ਤੇ ਬਿਲਕੁਲ ਪਾਣੀ ਦੀ ਜ਼ਰੂਰਤ ਨਹੀਂ ਪੈਣੀ ਹੈਗੀ। ਤੇ ਹੁਣ ਆਪਾਂ ਇਸ ਨੂੰ ਮਸਲ ਮਸਲ ਕੇ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਹਰਾ ਧਨੀਆ ਵੀ ਪਾ ਲਿਆ ਸੀ, ਉਹ ਤੁਹਾਡੀ ਮਰਜ਼ੀ ਆਪਸ਼ਨਲ ਹੈ, ਕਿਉਂਕਿ ਹਰਾ ਧਨੀਆ ਅੱਜ ਕੱਲ੍ਹ ਬਹੁਤ ਮਿਲਦਾ ਤਾਂ ਤੁਸੀਂ ਪਾ ਸਕਦੇ ਹੋ। ਇੱਦਾਂ ਜਦੋਂ ਆਪਣੇ ਕੋਲੇ ਇਹ ਪੇੜਾ ਜਿਹਾ ਬਣਨਾ ਸਟਾਰਟ ਹੋ ਜਾਏ, ਜਿਵੇਂ ਆਪਾਂ ਘੁੱਟ ਕੇ ਜੇ ਦੇਖਦੇ ਹਾਂ ਇਹਨਾਂ ਨੂੰ, ਤੇ ਫਿਰ ਆਪਣੇ ਕੋਲ ਇਹ ਇਸ ਤਰ੍ਹਾਂ ਕਰਕੇ ਆਪਾਂ kofte ਇਹਨਾਂ ਦੇ ਬਣਾ ਕੇ ਕਿਸੇ ਵੀ ਸ਼ੇਪ ਦੇ ਵਿੱਚ ਬਣਾ ਲਓ, ਗੋਲ ਬਣਾ ਲਓ, ਚਾਹੇ ਤੁਸੀਂ ਸਿਲੰਡਰ ਸ਼ੇਪ ਦੇ ਵਿੱਚ ਬਣਾ ਲਓ, ਹੈ ਨਾ। ਤੇ ਮੈਂ ਇਸ ਤਰ੍ਹਾਂ ਕਰਕੇ ਬਣਾ ਲਏ। ਇੱਦਾਂ ਤੁਹਾਨੂੰ ਬਣਾ ਕੇ ਦਿਖਾ ਦਿਆਂ। ਤੇ ਆਪਾਂ ਜੇ ਤੁਹਾਨੂੰ ਲੱਗਦਾ ਵੀ ਹੱਥਾਂ 'ਤੇ ਚਿਪਕਦੇ ਹੈਗੇ ਤਾਂ ਤੁਸੀਂ ਥੋੜ੍ਹਾ ਜਿਹਾ ਘਿਓ ਜਾਂ ਤੇਲ ਹੱਥ 'ਤੇ ਲਾ ਲਓ, ਨਹੀਂ ਤਾਂ ਬਹੁਤ ਹੀ ਸੌਖੇ ਤੇ ਬਹੁਤ ਜਲਦੀ ਬਣ ਜਾਂਦੇ ਆ ਤੇ ਇੰਨੇ ਕੁ ਸਵਾਦ ਬਣਨਗੇ ਕਿ ਮੂੰਹ ਦੇ ਵਿੱਚ ਹੀ ਘੁਲ ਜਾਂਦੇ ਆ, ਬਹੁਤ ਪੋਲੇ ਹੁੰਦੇ ਆ। ਤੁਸੀਂ ਗੋਲ ਵੀ ਬਣਾ ਸਕਦੇ ਹੋ। ਮੈਂ ਇਸ ਤਰ੍ਹਾਂ ਕਰਕੇ ਬਣਾ ਕੇ ਤੁਹਾਨੂੰ ਦਿਖਾ ਦਿਆਂ, ਸਾਰੇ ਬਣਾ ਕੇ ਰੱਖ ਲਏ। ਤੇ ਹੁਣ ਆਪਾਂ ਜਿਹੜੇ ਟਮਾਟਰ ਮੈਂ ਤੁਹਾਨੂੰ ਦੱਸਿਆ ਸੀ ਵੀ ਆਪਾਂ ਟਮਾਟਰ ਤੇ ਹਰੀਆਂ ਮਿਰਚਾਂ, ਲੌਂਗ ਵਗੈਰਾ ਦਾ ਆਪਾਂ ਨੇ ਇਹਨਾਂ ਨੂੰ ਪੇਸਟ ਬਣਾ ਲੈਣਾ ਗਾ ਮਿਕਸੀ ਦੇ ਵਿੱਚ।
ਕਿਉਂਕਿ ਜਦੋਂ ਆਪਾਂ ਨੇ ਲਸਣ ਪਿਆਜ਼ ਬਿਲਕੁਲ ਨਹੀਂ ਵਰਤਣਾ ਇਹਦੇ ਵਿੱਚ। ਹਾਂ, ਤੁਸੀਂ ਜੇ ਵਰਤਣਾ ਤਾਂ ਵਰਤ ਸਕਦੇ ਹੋ, ਪਰ ਮੈਂ ਅੱਜ ਤੁਹਾਨੂੰ ਬਿਨਾਂ ਲਸਣ ਪਿਆਜ਼ ਦੇ ਸਬਜ਼ੀ ਬਣਾ ਕੇ ਦਿਖਾ ਰਹੀ ਹਾਂ। ਹੁਣ ਆਪਾਂ ਇਹਨੂੰ ਗ੍ਰਾਈਂਡ ਕਰ ਲਾਂਗੇ ਅਤੇ ਇੱਕ ਭਾਂਡੇ ਦੇ ਵਿੱਚ ਆਪਾਂ ਲਵਾਂਗੇ ਦਹੀਂ। ਦਹੀਂ ਆ ਜਿਹੜਾ ਉਹ ਖੱਟਾ ਨਹੀਂ ਹੋਣਾ ਚਾਹੀਦਾ, ਦਹੀਂ ਆਪਣੇ ਕੋਲੇ ਤਾਜ਼ਾ ਹੋਵੇ। ਅਤੇ ਦੋ ਚਮਚੇ ਦਹੀਂ ਦੇ ਲੈ ਲਏ। ਇਹਦੇ ਵਿੱਚ ਜਿਹੜੇ ਨੇਗੇ ਸੁੱਕੇ ਮਸਾਲੇ ਪਾ ਲੈਣੇ ਆਪਾਂ, ਮਸਾਲੇ ਜ਼ਿਆਦਾ ਨਹੀਂ ਪਾਉਣੇ ਹੈਗੇ। ਤਾਂ ਇਹਦੇ ਵਿੱਚ ਮੈਂ ਨੋਰਮਲ ਜਿਵੇਂ ਆਪਣੇ ਕੋਲੇ ਹੁੰਦੀ ਆ, ਥੋੜ੍ਹੀ ਜਿਹੀ ਹਲਦੀ ਪਾ ਲਈ, ਥੋੜ੍ਹਾ ਜਿਹਾ ਜੀ ਭੁੰਨਿਆ ਹੋਇਆ ਜੀਰੇ ਦਾ ਪਾਊਡਰ ਪਾ ਲਿਆ। ਅਤੇ ਕਿਉਂਕਿ ਇਹ ਮਸਾਲੇ ਸੁੱਕੇ ਤਾਂ ਪਾ ਰਹੇ ਆ ਇਹਦੇ ਵਿੱਚ, ਜੇ ਆਪਾਂ ਇਹਦੇ ਵਿੱਚ ਮੈਂ ਥੋੜ੍ਹੀ ਜਿਹੀ ਕਸੂਰੀ ਮੇਥੀ ਪਾਤੀ, ਇਹ ਤਾਂ ਪਾ ਰਹੇ ਹਾਂ ਵੀ ਜਦੋਂ ਆਪਾਂ ਦਹੀਂ ਨੂੰ ਸਬਜ਼ੀ ਦੇ ਵਿੱਚ ਪਾਵਾਂਗੇ, ਮਸਾਲੇ ਦੇ ਵਿੱਚ ਪਾਵਾਂਗੇ, ਤਾਂ ਉਹ ਫਟਦਾ ਨਹੀਂ ਹੈਗਾ। ਜੇ ਆਪਾਂ ਨਹੀਂ ਪਾਉਂਦੇ, ਸਿੱਧਾ ਡਾਇਰੈਕਟ ਪਾਉਂਦੇ ਹਾਂ, ਫਿਰ ਜਿਹੜਾ ਦਹੀਂ ਆ ਉਹ ਫਟ ਜਾਂਦਾ। ਇਸ ਕਰ ਕਰਕੇ ਸੁੱਕੇ ਮਸਾਲਿਆਂ ਨੂੰ ਦਹੀਂ ਦੇ ਵਿੱਚ ਤੁਸੀਂ ਮਿਕਸ ਕਰ ਲਓ। ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਕਿਚਨ ਕਿੰਗ ਪਾ ਲਿਆ, ਕਿਚਨ ਕਿੰਗ ਮਸਾਲਾ ਪਾ ਲਿਆ, ਗਰਮ ਮਸਾਲਾ ਪਾ ਲਿਆ, ਅਤੇ ਇਹ ਤੁਹਾਡੇ ਟੇਸਟ ਮੁਤਾਬਕ ਤੁਸੀਂ ਇਹਨਾਂ ਨੂੰ ਮਸਾਲਿਆਂ ਨੂੰ ਪਾ ਲਓ ਜੀ। ਹੁਣ ਇਹਨਾਂ ਮਸਾਲਿਆਂ ਨੂੰ ਆਪਾਂ ਮਿਕਸ ਕਰ ਲਾਂਗੇ ਇੱਕ ਬਾਊਲ ਦੇ ਵਿੱਚ ਅਤੇ ਇਹਨਾਂ ਨੂੰ ਆਪਾਂ ਇੱਕ ਸਾਈਡ 'ਤੇ ਰੱਖ ਲਾਂਗੇ ਮਿਕਸ ਕਰਕੇ। ਅਤੇ ਦੂਜੇ ਪਾਸੇ ਜਿਹੜਾ ਕੜਾਹੀ ਦੇ ਵਿੱਚ ਆਪਾਂ ਤੇਲ ਗਰਮ ਕਰਨਾ ਰੱਖ ਲਿਆ ਜੀ। ਤੇਲ ਆ ਜਿਹੜਾ ਜ਼ਿਆਦਾ ਗਰਮ ਨਾ ਹੋਵੇ, ਨੋਰਮਲ ਹੋਵੇ, ਅਤੇ ਉਹਦੇ ਵਿੱਚ ਆਪਾਂ ਨੇ ਜਿਹੜੇ kofte ਆ ਉਹ ਪਾ ਦੇਣੇ ਆ। ਜਿੰਨੀ ਕੁ ਜਗ੍ਹਾ ਮਿਲਦੀ ਆ ਉਨੀ ਕੁ ਪਾ ਦਿਓ। ਅਤੇ ਇਹਨਾਂ ਨੂੰ ਆਪਾਂ ਹਿਲਾਉਣਾ ਨਹੀਂ ਹੈਗਾ ਪਹਿਲਾਂ, ਕਿਉਂਕਿ ਸੋਫਟ ਬਹੁਤ ਹੁੰਦੇ ਆ। ਫਿਰ ਜਦੋਂ ਆਪਾਂ ਥੋੜ੍ਹਾ ਇਹ ਉੱਪਰ ਇਹਨਾਂ ਦਾ ਕਲਰ ਚੇਂਜ ਹੋ ਗਿਆ ਤਾਂ ਫਿਰ ਆਪਾਂ ਇਹਨੂੰ ਹਿਲਾਉਣਾ ਸਟਾਰਟ ਕਰਾਂਗੇ। ਦੇਖੋ ਜੀ, ਇਹਨਾਂ ਦਾ ਕਲਰ ਇਸ ਤਰ੍ਹਾਂ ਦਾ ਆ ਗਿਆ, ਬਹੁਤ ਜ਼ਿਆਦਾ ਵਧੀਆ ਬਣਦੇ ਆ। ਤੁਸੀਂ ਇਹਨਾਂ ਨੂੰ ਪਕੌੜਿਆਂ ਵਾਂਗੂ ਖਾ ਵੀ ਸਕਦੇ ਹੋਗੇ, ਕਿਉਂਕਿ ਮੇਰੇ ਤਾਂ ਸਬਜ਼ੀ ਬਣਾਉਣ ਤੋਂ ਪਹਿਲਾਂ ਅੱਧੇ ਤਾਂ ਖਤਮ ਹੋ ਜਾਂਦੇ ਆ ਬਣ ਕੇ, ਬੱਚੇ ਵੀ ਖਾ ਜਾਂਦੇ ਆ ਅਤੇ ਬੱਚਿਆਂ ਦੇ ਪਾਪਾ ਵੀ ਖਾ ਜਾਂਦੇ ਆ। ਇਸ ਤਰ੍ਹਾਂ ਕਰਕੇ ਦੇਖੋ ਜੀ ਕਿੰਨੇ ਪਿਆਰੇ ਬਣ ਗਏ ਆਪਣੇ ਕੋਲੇ। ਇਹ ਤੁਸੀਂ ਇੱਦਾਂ ਵੀ ਲੈ ਖਾ ਸਕਦੇ ਹੋ ਅਤੇ ਆਪਾਂ ਸਬਜ਼ੀ ਦੇ ਵਿੱਚ ਵਰਤਾਂਗੇ, ਅਤੇ ਕਿਉਂਕਿ ਇੱਕ gobhi ਦੀ ਸਬਜ਼ੀ ਨੂੰ ਡਿਫਰੈਂਟ ਲੁੱਕ ਮਿਲ ਜਾਣੀ ਆ। ਅਤੇ ਹੁਣ ਆਪਾਂ ਇਹਨਾਂ ਨੂੰ ਇਸੇ ਤਰ੍ਹਾਂ ਸਾਰਿਆਂ ਨੂੰ ਤਲ ਕੇ ਬਾਹਰ ਕੱਢ ਲੈਣਾ ਗਾ। ਕਿਤੇ ਦੂਜੇ ਪਾਸੇ ਆਪਾਂ ਕੜਾਹੀ ਤਿਆਰ ਆ ਜੀ, ਆਪਾਂ ਕੜਾਹੀ ਰੱਖਣੀ ਆ, ਉਹਦੇ ਵਿੱਚ ਘਿਓ ਪਾ ਲਿਆ, ਘਿਓ ਦੇ ਵਿੱਚ ਥੋੜ੍ਹਾ ਜਿਹਾ ਜੀਰਾ ਪਾ ਲਿਆ, ਥੋੜ੍ਹੀ ਜਿਹੀ ਪਾ ਲਈ ਹਿੰਗ। ਅਤੇ ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਕਲਕਾਉਣਾ ਜਿਹਾ ਆ, ਲਸਣ ਪਿਆਜ਼ ਆਪਾਂ ਪਾਉਣਾ ਨਹੀਂ। ਅਤੇ ਜਦੋਂ ਥੋੜ੍ਹਾ ਜਿਹਾ ਇਹਨਾਂ ਦਾ ਕਲਰ ਚੇਂਜ ਹੋ ਗਿਆ ਜੀਰੇ ਦਾ, ਤਾਂ ਆਪਾਂ ਇਹਦੇ ਵਿੱਚ ਪਾ ਲੈਣੇ ਆ ਜਿਹੜੇ ਅਸੀਂ ਗ੍ਰੈਂਡ ਕਰਕੇ ਟਮਾਟਰਾਂ ਦਾ ਅਤੇ ਮਰੀ ਮਿਰਚਾਂ ਦਾ ਅਸੀਂ ਪੇਸਟ ਬਣਾਇਆ, ਉਹ ਸਾਰਾ ਅਸੀਂ ਇਹਦੇ ਵਿੱਚ ਪਾ ਲੈਣਾ ਗਾ। ਅਤੇ ਇਹਨੂੰ ਅਸੀਂ ਚੰਗੀ ਤਰ੍ਹਾਂ ਫਿਰ ਭੁੰਨ ਲੈਣਾ ਅਤੇ ਭੁੰਨ ਕੇ ਆਪਾਂ ਬਾਕੀ ਮਸਾਲੇ ਜੇ ਤੁਹਾਡੇ ਹੈਗੇ, ਜਿਵੇਂ ਆਪਾਂ ਹਲਦੀ ਨਹੀਂ ਸੀ ਪਹਿਲਾਂ ਥੋੜ੍ਹੀ ਪਾਈ ਸੀ, ਉਹ ਆਪਾਂ ਪਾਵਾਂਗੇ। ਅਤੇ ਜੇ ਤੁਹਾਨੂੰ ਲੂਣ ਮਿਰਚ ਮਤਲਬ ਤੁਸੀਂ ਜ਼ਿਆਦਾ ਖਾਂਦੇ ਹੋ ਮਿਰਚ, ਉਹ ਪਾ ਸਕਦੇ ਹੋ। ਅਤੇ ਲੂਣ ਆਪਾਂ ਉਹ ਕੋਫਤਿਆਂ ਦੇ ਵਿੱਚ ਥੋੜ੍ਹਾ ਪਾਇਆ ਸੀ, ਇੱਧਰ ਆਪਾਂ ਵੱਧ ਪਾਵਾਂਗੇ। ਅੱਜ ਥੋੜ੍ਹਾ ਜਿਹਾ ਮੇਰਾ ਗਲਾ ਵੀ ਖਰਾਬ ਆ। ਹੁਣ ਜਦੋਂ ਮਸਾਲਿਆਂ ਨੇ ਕਲਰ ਆਪਣਾ ਤੇਲ ਛੱਡਤਾ, ਕਲਰ ਚੇਂਜ ਹੋ ਗਿਆ, ਤਾਂ ਆਪਾਂ ਇਹਦੇ ਵਿੱਚ ਇੱਕ ਚਮਚਾ ਹਲਦੀ ਪਾਤੀ ਜੀ ਅਤੇ ਨਾਲ ਹੀ ਆਪਾਂ ਇਹਦੇ ਵਿੱਚ ਥੋੜ੍ਹੇ ਜਿਹੇ ਪਾ ਲੈਣਾ ਲੂਣ। ਲੂਣ ਉੱਧਰ ਨਹੀਂ ਸੀ ਪਾਇਆ, ਇਸ ਕਰਕੇ ਆਪਾਂ ਲੂਣ ਹੁਣ ਇਹ 'ਚ ਪਾਵਾਂਗੇ। ਕੋਫਤਿਆਂ ਵਿੱਚ ਜੇ ਤੁਸੀਂ ਪਾਉਣਾ ਤਾਂ ਥੋੜ੍ਹਾ ਪਾ ਲਓ, ਕਿਉਂਕਿ ਫਿਰ ਨਹੀਂ ਤਾਂ ਜ਼ਿਆਦਾ ਲੂਣ ਹੋ ਜਾਣਾ ਸਬਜ਼ੀ ਦੇ ਵਿੱਚ। ਅਤੇ ਹੁਣ ਆਪਣੇ ਕੋਲੇ ਇਸ ਤਰ੍ਹਾਂ ਸੁ ਜਿਹੜਾ ਪਾਣੀ ਉਹ ਸੁੱਕ ਗਿਆ ਅਤੇ ਮਸਾਲਿਆਂ ਨੇ ਤੇਲ ਛੱਡਤਾ। ਅਤੇ ਫਿਰ ਜਿਹੜਾ ਆਪਾਂ ਹ ਬਣਾ ਕੇ ਰੱਖਿਆ ਸੀ ਦਹੀਂ, ਅਤੇ ਉਹਨੂੰ ਆਪਾਂ ਇਹਦੇ ਵਿੱਚ ਪਾ ਲੈਣਾ ਗਾ, ਮਸਾਲਿਆਂ ਵਾਲੇ ਦਹੀਂ ਨੂੰ। ਅਤੇ ਫਿਰ ਤੁਸੀਂ ਇਹ ਜਿਹੜੀ ਸਬਜ਼ੀ ਆ ਇੰਨੀ ਕੁ ਬਣ ਕੇ ਟੇਸਟੀ ਤਿਆਰ ਹੁੰਦੀ ਆ, ਜਿਵੇਂ ਆਪਣੇ ਢਾਬੇ ਤੋਂ ਸਬਜ਼ੀ ਬਣੀ ਹੁੰਦੀ ਆ ਉਸ ਹਿਸਾਬ ਨਾਲ। ਮੈਂ ਇਹਦੇ ਵਿੱਚ ਵੱਡੀ ਇਲਾਇਚੀ ਵੀ ਪਾਈ, ਵੱਡੀ ਇਲਾਇਚੀ ਦਾ ਜਿਹੜਾ ਟੇਸਟ ਉਹ ਅਲੱਗ ਹੁੰਦਾ ਗਾ ਜੀ। ਅਤੇ ਉਹ ਹੁਣ ਉਹਨੂੰ ਮੈਂ ਵਿੱਚ ਪੀਸ ਲਿਆ ਸੀਗਾ, ਅਤੇ ਮੈਂ ਤੁਹਾਨੂੰ ਦੱਸਣਾ ਭੁੱਲ ਗਈ ਸੀ, ਲੌਂਗ ਅਤੇ ਇਲਾਇਚੀ, ਵੱਡੀ ਇਲਾਇਚੀ। ਅਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਸੇਕ ਲਵਾਉਣਾ ਗਾ, ਜਿਹੜੇ ਦਹੀਂ ਆ ਬਿਲਕੁਲ ਨਹੀਂ ਫਟਦਾ ਹੈਗਾ। ਅਤੇ ਆਪਾਂ ਇਹਨੂੰ ਜਦੋਂ ਇਹ ਥੋੜ੍ਹਾ ਮਤਲਬ ਸਟਾਰਟ ਹੋ ਗਿਆ ਉਬਲਣਾ, ਤਾਂ ਫਿਰ ਇਹਦੇ ਵਿੱਚ ਆਪਾਂ ਗਰੇਵੀ ਥੋੜ੍ਹੀ ਵੱਧ ਕਰਨ ਦੇ ਲਈ ਗਰਮ ਪਾਣੀ ਪਾਵਾਂਗੇ। ਪਾਣੀ ਜਿਹੜਾ ਸਾਡੇ ਕੋਲ ਗਰਮ ਹੋਣਾ ਚਾਹੀਦਾ, ਠੰਡਾ ਪਾਣੀ ਨਹੀਂ ਆਪਾਂ ਪਾਉਣਾ, ਕਿਉਂਕਿ ਠੰਡੇ ਪਾਣੀ ਦੇ ਨਾਲ ਅਲੱਗ ਟੇਸਟ ਆਊਗਾ ਅਤੇ ਜਿਹੜਾ ਗਰਮ ਪਾਣੀ ਜਦੋਂ ਆਪਾਂ ਪਾਉਂਦੇ ਹਾਂ ਉਹਦਾ ਅਲੱਗ ਟੇਸਟ ਹੁੰਦਾ। ਹੁਣ ਆਪਾਂ ਜਦੋਂ ਇਹ ਉਬਾਲਾ ਆਉਣਾ ਸਟਾਰਟ ਹੋ ਗਿਆ ਤਾਂ ਉਦੋਂ ਆਪਾਂ ਇਹਦੇ ਵਿੱਚ ਪਾ ਦੇਣੇ ਆ ਥੋੜ੍ਹੇ ਜਿਹੇ ਜਿਹੜੇ ਹੁੰਦੇ ਆ ਮਗਜ਼। ਜੇ ਇਹ ਆਪਸ਼ਨਲ, ਤੁਸੀਂ ਪਾਉਣੇ ਆ ਪਾ ਦਿਓ, ਨਹੀਂ ਪਾਉਣੇ ਤੁਸੀਂ ਸਕਿਪ ਕਰ ਸਕਦੇ। ਅਤੇ ਜਦੋਂ ਆਪਣਾ ਇਹ ਉਬਾਲਾ ਆਉਣ ਲੱਗ ਜੇ ਤਾਂ ਉਦੋਂ ਆਪਾਂ ਇਹਨਾਂ ਦੇ ਵਿੱਚ ਪਾ ਲੈਣੇ ਆ kofte. Kofte ਤੁਸੀਂ ਉਦੋਂ ਪਾਉਣੇ ਆ ਜਦੋਂ ਆਪਾਂ ਮਤਲਬ ਸਬਜ਼ੀ ਬਣ ਕੇ ਬਸ ਆਪਾਂ ਖਾਣੀ ਆ, ਬਣਾਉਣੀ ਤਾਂ ਨਹੀਂ ਤਾਂ ਤੁਸੀਂ ਇੱਦਾਂ ਬਣਾ ਕੇ ਰੱਖ ਲਓਗੇ ਗਰੇਵੀ, ਤਾਂ kofte ਦਸ ਮਿੰਟ ਪਹਿਲਾਂ ਪਾਓਗੇ ਤਾਂ ਉਹਦੇ ਨਾਲ ਡਿਫਰੈਂਟ ਟੇਸਟ ਆਉਂਦਾ। ਜਦੋਂ ਅਸੀਂ ਜ਼ਿਆਦਾ ਟਾਈਮ ਇਹਨਾਂ ਨੂੰ ਰੱਖ ਦਾਂਗੇ ਫਿਰ ਇਹ ਘੁਲਣ ਘੁਲਣ ਲੱਗ ਜਾਂਦੇ ਆ, ਸਬਜ਼ੀ ਜ਼ਿਆਦਾ ਗਾੜ੍ਹੀ ਹੋ ਜਾਂਦੀ ਆ, ਕਿਉਂਕਿ ਜਿਹੜੇ kofte ਆ ਇਹਨਾਂ ਨੇ ਵੀ ਇਹਨੂੰ ਜਿਹੜੀ ਤਰੀ ਆ, ਗਰੇਵੀ ਬਣੀ ਆ, ਉਹਨੂੰ ਚੂਸ ਲੈਣਾ ਗਾ ਅਤੇ ਆਪਣਾ ਸਬਜ਼ੀ ਗਾੜ੍ਹੀ ਹੋ ਜਾਣੀ ਆ। ਹੁਣ ਇਹ ਸਬਜ਼ੀ ਬਣ ਕੇ ਜੀ ਸਾਡੇ ਕੋਲੇ ਤਿਆਰ ਆ। ਥੋੜ੍ਹੇ ਜਿਹੇ ਇਹਦੇ ਵਿੱਚ ਮੇਰੇ ਕੋਲੇ ਮਟਰ ਸੀਗੇ ਉਬਾਲੇ ਹੋਏ ਪਏ, ਉਹ ਮਟਰ ਪਾਤੇ। ਇਹ ਇਹ ਆਪਸ਼ਨਲ ਆ, ਜੇ ਤੁਸੀਂ ਮਟਰ ਪਾਉਣੇ ਆ ਤਾਂ ਪਾ ਲਓ, ਨਹੀਂ ਤੁਸੀਂ ਸਕਿਪ ਕਰ ਦਿਓ। ਅਤੇ ਇਹ ਆਪਣੇ ਕੋਲੇ ਸਬਜ਼ੀ ਬਣ ਕੇ ਰੈਡੀ ਆ ਜੀ। ਅਤੇ ਦੇਖੋ ਕਿੰਨੀ ਵਧੀਆ ਸਬਜ਼ੀ ਆ। ਅਤੇ ਉੱਪਰ ਇਹਦੇ ਜਦੋਂ ਅਸੀਂ ਹਰਾ ਧਨੀਆ ਪਾ ਦਿਆਂਗੇ।
ਹਰਾ ਧਨੀਆ ਤਾਂ ਅੱਜ ਕੱਲ੍ਹ ਆਮ ਹੀ ਮਿਲਦਾ ਅਤੇ ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੁੰਦੀ ਆ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਨਾਲੇ ਤਾਂ ਗੋਭੀ ਦੀ ਸਬਜ਼ੀ ਜਿਹੜੀ ਉਹ ਡਿਫਰੈਂਟ ਟੇਸਟ ਬਣ ਜਾਂਦਾ, ਨਾਲੇ ਸਾਡੇ ਕੋਲ ਜਿਹੜੀ ਸਬਜ਼ੀ ਆ ਉਹ ਅਲੱਗ ਤਰ੍ਹਾਂ ਦੀ ਢਾਬਾ ਸਟਾਈਲ ਜਾਂ ਹੋਟਲ ਦੇ ਹੈ ਨਾ ਸਟਾਈਲ ਦੇ ਵਿੱਚ ਬਣ ਜਾਂਦੀ ਆ। ਬਹੁਤ ਜ਼ਿਆਦਾ ਖੁਸ਼ ਹੋਣਗੇ ਜੀ ਸਾਰੇ ਖਾ ਕੇ। ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰਿਓ। ਅਤੇ ਉੱਪਰ ਮੈਂ ਥੋੜ੍ਹੀ ਜਿਹੀ ਕਰੀਮ ਪਾਤੀ ਅਤੇ ਦੇਖੋ ਜੀ, ਸਾਡੇ ਕੋਲੇ ਇਹ ਡਿਫਰੈਂਟ ਲੁੱਕ ਬਣ ਕੇ ਸਬਜ਼ੀ ਦੀ ਤਿਆਰ ਆ। ਸਬਜ਼ੀ ਗੋਭੀ ਦੀ ਵੀ ਬਣੀ ਆ, ਪਰ ਬਣੀ ਕਿਹੜੇ ਕਿਹੜੇ ਹਿਸਾਬ ਨਾਲ ਇਹ ਤੁਸੀਂ ਆਪ ਦੇਖ ਲਓ। ਅਤੇ ਤੁਸੀਂ ਵੀ, ਮੈਨੂੰ ਉਮੀਦ ਆ ਤੁਹਾਨੂੰ ਪਸੰਦ ਆਈ ਹੋਊ। ਤੁਸੀਂ ਰੋਟੀ ਦੇ ਨਾਲ, ਪੂਰੀ ਦੇ ਨਾਲ, ਕਿਸੇ ਨਾਲ ਵੀ ਖਾ ਸਕਦੇ ਹੋ ਅਤੇ ਤੁਸੀਂ ਜ਼ਰੂਰ ਟਰਾਈ ਕਰਨਾ। Thank you ਜੀ, ਧੰਨਵਾਦ ਜੀ ਤੁਹਾਡਾ ਮੇਰੀ ਵੀਡੀਓ ਦੇਖਣ ਦੇ ਲਈ। ਅਤੇ ਮੈਂ ਉਮੀਦ ਕਰਦੀ ਹਾਂ ਵੀ ਤੁਸੀਂ ਵੀ ਇਹ ਸਬਜ਼ੀ ਜ਼ਰੂਰ ਬਣਾਓਗੇ ਇੱਕ ਵਾਰ, ਕਿਉਂਕਿ ਸਰਦੀਆਂ ਵਿੱਚ ਗ ਗੋਭੀ ਬਹੁਤ ਹੀ ਵਧੀਆ ਆ ਰਹੀ ਹੈਗੀ। ਅਤੇ ਹੁਣ ਆਪਾਂ ਜਿਹੜੀ ਇਹ ਰੋਟੀ ਆ ਜੀ, ਆਪਾਂ ਪਰੋਸ ਦਈਏ ਟੇਬਲ ਦੇ ਉੱਪਰ। Thank you ਜੀ, ਧੰਨਵਾਦ ਜੀ ਤੁਹਾਡਾ।